ਰਮਨ, ਜਿਹੜਾ ਬਾਰ-ਬਾਰ ਕੁੜੀਆਂ ਫੋਨ ਕਰਦੀਆਂ ਨਾ ਆਪਣੀ ਮਾਂ ਨੂੰ, ਉਹਨਾਂ ਦਾ ਵਸੇਬਾ ਇੱਥੇ ਘੱਟ ਹੀ ਹੁੰਦਾ ਹੁੰਦਾ ਵਾ। ਤੈਨੂੰ ਇਹ ਗੱਲ ਦਾ ਪਤਾ ਵਾ, ਉੱਥੇ ਕਿਹੜੀ ਉਹ ਜੋਤ ਵਾ ਵੀ ਕਦੀ ਲੜ ਕੇ ਕਹਿ ਤਾ ਮੈਂ ਨਹੀਂ ਆਹ ਕੰਮ ਕਰਨਾ, ਆਹ ਨਹੀਂ ਕਰਨਾ।
ਆੜੀ ਜਠਾਣੀ ਆ ਨਾ ਮੇਰੀ, ਇਹੋ ਹੀ ਨਹੀਂ ਮਾਣ ਹੈਗੀ ਘਰ ਦੇ ਵਿੱਚ।
ਕਿਉਂ, ਹੁਣ ਕੀ ਆਂਦੀ ਆ ਇਹ?
ਐਵੇਂ ਬਸ ਅੰਮੀ ਜੀ ਨਿੱਕੀਆਂ ਨਿੱਕੀਆਂ ਗੱਲਾਂ ਐਵੇਂ ਕਰਦੇ ਰਹਿੰਦੇ ਆ। ਪਹਿਲਾਂ ਭਾਜੀ ਨਾਲ ਕਰਦੇ ਆ, ਮੁੜ ਕੇ ਇਹਨਾਂ ਤੱਕ ਪਹੁੰਚਾ ਦਿੰਦੇ ਆ।
ਵੇਖ ਰਪਿੰਦਰ, ਤੈਨੂੰ ਘਰ ਦੇ ਵਿੱਚ ਨਾ ਟੁੱਟ ਟੁੱਟ ਕੇ ਮਰਨ ਦੀ ਕੋਈ ਲੋੜ ਨਹੀਂਗੀ। ਕੰਮ ਓਨਾ ਕੁ ਕਰਿਆ ਕਰ ਜਿੰਨਾ ਕੁ ਤੇਰੇ ਕੋ ਹੁੰਦਾ ਵਾ। ਲਵਲੀ ਬਾਰ-ਬਾਰ ਸਾਡੇ ਘਰ ਵੱਲ ਕਿਉਂ ਧਿਆਨ ਕਰਦਾ ਵਾ? ਇਹ ਸਾਡੇ ਘਰ ਦਾ ਮਸਲਾ ਵਾ, ਇਹ ਦਖਲਅੰਦਾਜ਼ੀ ਕਿਉਂ ਕਰਦਾ ਵਾ?
ਜੇ ਜੋਤ ਟੈਸਟ ਸੋਮਵਾਰ ਵਾ ਤੇ ਦਿਨ ਤੇ ਸਾਰੇ ਚਾਰ ਪੰਜ ਰਹਿ ਗਏ ਵਿੱਚ।
ਹਾਂਜੀ, ਉਹ ਤੇ ਹੈਗਾ ਹੀ ਆ। ਵੈਸੇ ਤਾਂ ਮੈਂ ਤਿਆਰੀ ਸਾਰੀ ਕਰ ਲਈ ਆ, ਪਰ ਫਿਰ ਵੀ ਨਾ ਐਵੇਂ ਮਨ ਡਰੀ ਜਿਹਾ ਜਾਣ ਡਿਆ ਵਾ।
ਕੋਈ ਗੱਲ ਨਹੀਂ, ਚੱਲ ਨਿਆਣੀ ਆ, ਹੌਲੀ ਹੌਲੀ ਆਪੇ ਸਮਝ ਲੱਗ ਜਾਣੀ ਇਹਨੂੰ।
ਓਏ ਆਹੋ, ਮੈਂ ਤੇ ਬਥੇਰਾ ਸਮਝਾਇਆ। ਉਹ ਚੱਲ ਇਹ ਆ, ਤੂੰ ਵੀ ਹੁਣ ਨਾਲ ਜਾਂਦੀ, ਤੈਨੂੰ ਮੈਂ ਜਾਂਦੇ ਜਾਂਦੇ ਲਾ ਦੇਣਾ ਸੀ ਉੱਥੇ।
ਗੱਲ ਉਹ ਨਹੀਂ ਕਿ ਹੈਗੀ ਨਾਲ ਜਾਣ ਦੀ।
ਹੂੰ।
ਮੈਂ ਚੱਲ ਤੇ ਜਾਣਾ ਸੀ, ਪਰ ਤੁਹਾਨੂੰ ਦੱਸਿਆ ਤਾਂ ਹੈਗਾ ਆ ਕਿ ਮੰਮੀ ਹੁਣੀ ਤਾਂ ਘਰ ਨਹੀਂ ਹੈਗੇ।
ਆਹੋ।